ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਮੇਰੇ ਪਿੰਡ ਕੱਟੂ ਵਾਲੀਆਂ ਵਿਖੇ ਆਪਣੇ ਨਾ ਬਾਈ ਕੋਲ ਬਹੁਤ ਹੀ ਵਧੀਆ ਨੁਕਤਾ ਗਾ। ਨੁਕਤਾ ਕੀ ਵੀਰੇ, ਆਪਾਂ ਜਿਵੇਂ ਕਹਿ ਦਈਏ ਵੀ ਖਜ਼ਾਨੇ ਦੀ ਪੂੰਜੀ ਵਾਲਾ ਕੰਮ ਆਗਾ ਬਾਈ। ਤੇ ਰੁਪਈਏ ਜਿਵੇਂ ਆਪਾਂ ਕਹਿ ਦਈਏ ਠੀਕ ਹੋਣ ਤੋਂ ਮਗਰੋਂ ਬਾਈ ਕੋਈ ਲੱਤ ਤੇ ਜਾਂ ਸੱਟ ਵੱਜੇ ਕਿਸੇ ਵੀ ਤਰ੍ਹਾਂ ਦੀ ਬਾਈ, ਤੁਹਾਨੂੰ ਵਿਦ ਪ੍ਰੂਫ ਜਿਹੜੇ ਬਾਈ ਦੀਆਂ ਕਈ ਵਾਰੀ ਲੱਤ ਜਿਵੇਂ ਕੋਈ ਕਿਸੇ ਦੀ ਖਰਾਬ ਹੋ ਗਈ ਬਾਈ, ਵਿਦ ਪ੍ਰੂਫ ਬਾਈ ਹੋਰਾਂ ਨਾਲ ਮਿਲਿਆਵਾਂਗੇ ਵੀਰੇ। ਕੱਲਾ ਐ ਨਹੀਂ ਹੈਗਾ ਵੀ ਆਪਾਂ ਕੱਲੇ ਜਿਹੜਾ ਕੋਈ ਆਪਣਾ ਦਵਾਈ ਦਿੰਦਾ ਵੀ ਉਹਨਾਂ ਨਾਲ ਮਿਲਿਆ ਕੇ ਆਪਾਂ ਨੇ ਉਹ ਕਰਤਾ। ਜਿਹੜੇ ਵਿਦ ਪ੍ਰੂਫ ਠੀਕ ਹੋਏ ਨੇਗੇ ਉਹਨਾਂ ਨਾਲ ਮਿਲਿਆਉਣੇ ਆ ਵੀਰੇ। ਆਜੋ ਜੁੜੇ ਰਹੋ ਬਾਈ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੇ ਕੋਲੇ ਵੀਰੇ ਕੀ ਕੀ ਨੁਕਤੇ ਨੇਗੇ, ਕੀ ਇਹ ਤੁਸੀਂ ਦਵਾਈ ਦਿੰਦੇ ਹੋਗੇ, ਫ੍ਰੀ ਦਿੰਦੇ ਹੋ, ਕੀ ਕੁਛ ਸਾਰਾ ਕੁਛ ਵੀਰੇ ਆਪਣੀ ਆਡੀਅੰਸ ਨੂੰ ਦੱਸਿਓ ਜੀ।
ਪਹਿਲੀ ਤਾਂ ਗੱਲ ਹੈ ਜੀ ਮੇਰੀ ਸਾਰੀ ਸੰਗਤ ਨੂੰ ਕੋਨੇ ਕੋਨੇ ਦੇ ਬੈਠੇ ਹੋਏ ਸਤਿ ਸ੍ਰੀ ਅਕਾਲ। ਮੈਂ ਦਵਾਈ ਦਿੰਦਾ ਜੀ, ਇਹ ਮਲਮ ਵੀ ਤਿਆਰ ਕਰਦਾ।
ਠੀਕ ਹੈ ਜੀ।
ਮੈਂ ਤੇਲ ਵੀ ਤਿਆਰ ਕਰਦਾ।
ਠੀਕ ਹੈ।
ਠੀਕ ਹੈ। ਹਰੇਕ ਪ੍ਰਕਾਰ ਦਵਾਈਆਂ ਮੈਂ ਜਿਵੇਂ ਕੋਈ ਚਾਰ ਪੰਜ ਨੁਕਤੇ ਨੇ, ਇਹੀ ਨੁਕਤੇ ਮੇਰੇ ਕੋਲੇ ਆ। ਪਹਿਲੀ ਗੱਲ ਤਾਂ ਕਿ ਡੱਕਾ ਡੁੱਕਾ ਲੱਗਾ ਜ਼ਹਿਰੀਲਾ, ਪੁਰਾਣੇ ਜ਼ਖਮ 5-4 ਸਾਲ ਤੋਂ ਵੀ ਹੋਣ, ਉਹਦਾ ਵੀ ਆਦੀ ਆ ਮੈਂ।
ਠੀਕ ਹੈ। ਠੀਕ ਹੈ ਜੀ। ਤੇ ਇੱਕ ਵੀਰ ਬਣ ਕੇ ਨਾ ਬਾਈ ਨੇ ਦੱਸਿਆ ਸੀ ਵੀ ਆਹ ਜਿਹੜਾ ਮੁੰਡਾ ਬੈਠਾ ਵੀਰੇ, ਇਹਦੀ ਲੱਤ ਡਾਕਟਰਾਂ ਨੇ ਕਹਿਤਾ ਸੀਗਾ ਵੀ ਖਰਾਬ ਜਮਾ ਮੰਨ ਕੇ ਚੱਲ ਹੋ ਚੁੱਕੀ ਸੀ, ਵੀ ਲੱਤ ਵੱਢਣੀ ਪਊਗੀ। ਬਾਈ ਦਿਖਾਇਓ ਮਾੜਾ ਜਿਹਾ।
ਆਹ ਦੇਖੋ ਜੀ, ਇਹਦਾ ਬਾਹਲੀ ਖਰਾਬ ਹੋ ਗਈ ਸੀ, ਜਮਾ ਵੱਢਣ ਤੇ ਆ ਗਈ ਸੀ।
ਬਾਈ ਜਮਾ ਨੇੜੇ ਕੋ ਦਿਖਾ ਦੇ ਕਈ ਵੀਰ ਨਾ ਆਏ ਜੋ ਨਾ। ਠੀਕ ਹੈ ਜੀ। ਤੇ ਇਹ ਤੁਸੀਂ ਨੇ ਫਿਰ ਮੰਨ ਕੇ ਚੱਲੋ ਠੀਕ ਕਰੀ ਜੀ?
ਹਾਂ, ਮੈਂ ਠੀਕ ਕੀਤੇ ਜੀ।
ਠੀਕ ਹੈ ਜੀ। ਤੇ ਇਹਨਾਂ ਨੂੰ ਮੰਨ ਕੇ ਚੱਲ ਕੋਈ ਜਾਂ ਕੋਈ ਬਾਹਲਾ ਵੱਡਾ ਖਰਚਾ ਤਾਂ ਨਹੀਂ ਆਇਆ ਜੀ?
ਇਹ ਪੁੱਛ ਲਈ ਕੋਈ, ਮੈਂ ਕੁਛ ਲੈਤੀ ਨਾ।
ਹਾਂ ਵੀਰੇ ਦੱਸੋ, ਤੁਸੀਂ ਦੱਸੋ ਵੀਰੇ।
ਨਾ ਜੀ, ਮੈਂ ਤੋਂ ਮੈਂ ਤੋਂ ਬਾਈ ਜੀ ਇਹਨੇ ਵੀਰ ਨੇ ਕੁਛ ਨਹੀਂ ਲੈਤਾ ਜੀ। ਤੇ ਮੈਂ ਇਹ ਦਵਾਈ ਬਣਾਉਣ ਤੇ ਤੇਲ ਜ਼ਰੂਰ ਲੈਂਦਾ ਸੀ ਪਊਆ ਇੱਕ।
ਠੀਕ ਹੈ ਜੀ।
ਤੇ ਬਾਅਦ ਚ ਜਦੋਂ ਜ਼ਖਮ ਜਾਂ ਕਿੱਡਾ ਵੀ ਜ਼ਖਮ ਆ ਉਹ ਲੋਟ ਆ ਗਿਆ ਜੀ, ਉਹ ਅਗਲੇ ਹਿੱਸਾ ਜਿੰਨੀ ਮਰਜ਼ੀ ਮਿਹਨਤ ਦੇ ਸਕਦੇ।
ਠੀਕ ਹੈ। ਤੇ ਹੋਰ ਜੀ ਆਪਣੇ ਕੋਲੇ ਕੀ ਤਜਰਬਾ ਹੈਗਾ ਜੀ?
ਦੂਜਾ ਜੀ ਮੇਰੇ ਕੋਲੇ ਮਤਲਬ ਕਿ ਜਿਵੇਂ ਕੋਈ ਕੰਨ ਡੁੱਲਦਾ ਹੋਵੇ, ਇਹ ਦਵਾਈ ਤਿਆਰ ਕਰਦਾ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦਵਾਈ ਤਿਆਰ ਕਰਦਾ ਮੈਂ ਇਹ ਮੂਲੀ ਤੋਂ।
ਠੀਕ ਹੈ ਜੀ।
ਇਹਦੇ ਤੋਂ, ਠੀਕ ਹੈ ਜੀ।
ਓਕੇ।
ਇਹ ਵੀ ਤਜਰਬਾ ਮੇਰੇ ਕੋਲੇ ਹੈ ਜੀ।
ਠੀਕ ਹੈ ਜੀ।
ਦੂਸਰੀ ਮੈਂ ਦਵਾਈ ਤਿਆਰ ਕਰਦਾ ਜੀ, ਜਿਵੇਂ ਕਿਸੇ ਨੂੰ ਬਵਾਸੀਰ ਹੋਵੇ, ਇਹਦਾ ਅੰਤ ਮੇਰੇ ਕੋਲੇ ਹੈ।
ਠੀਕ ਹੈ ਜੀ।
ਜੇ ਮੇਚਕਾ ਹੁੰਦਾ ਆਪਣੇ ਨਹਿਰਾਂ ਕੱਛੇ ਵਿੱਚ ਲੱਗਦਾ, ਉਹ ਦਵਾਈ ਤਿਆਰ ਕਰਦਾ ਮੈਂ।
ਠੀਕ ਹੈ। ਠੀਕ ਹੈ ਜੀ। ਉਹ ਤੋਂ ਤਿਆਰ ਕਰਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ।
ਤੀਸਰੀ ਗੱਲ, ਜਿਵੇਂ ਆਦੀ ਖੁਰਕ ਹੋਵੇ ਕਿਸੇ ਲੱਤ ਤੇ, ਬਾਂਹ ਤੇ, ਪਿੰਡੇ ਤੇ, ਪੱਕੀ ਖੁਰਕ ਹੋਵੇ ਪੁਰਾਣੀ, ਉਹਦਾ ਮੈਂ ਇਲਾਜ ਕਰਦਾ।
ਠੀਕ ਹੈ ਜੀ।
ਭਰਿੰਡਾਂ ਦੇ ਖੱਖਰ ਤੋਂ।
ਠੀਕ ਹੈ ਜੀ।
ਠੀਕ ਹੈ ਜੀ। ਜਿਹੜੀ ਇਹ ਕੀੜੇ ਵਾਲੀ ਦਵਾਈ ਹੈ ਤਿਆਰ ਕਰਦਾ, ਲੀਲਾ ਥੋਥਾ, ਰਾਲ, ਸਰ੍ਹੋਂ ਦਾ ਤੇਲ, ਜਲ।
ਹਾਂ। ਠੀਕ ਹੈ ਜੀ।
ਇਹ ਚਾਰ ਤੋਂ ਤਿਆਰ ਕਰਦਾ ਜੀ।
ਤੇ ਮੈਂ ਇੱਕ ਹੋਰ ਚੀਜ਼ ਸੁਣੀ ਸੀ ਬਾਈ ਵੀ ਜਿਹੜੇ ਜਦੋਂ ਮਰੀਜ਼ ਠੀਕ ਹੋ ਜਾਂਦਾ ਜੀ, ਵੀ ਤੁਸੀਂ ਉਹ ਤੋਂ ਵਿੱਚ ਦੀ ਕੋਈ ਇੱਕ ਪੈਸਾ ਨਹੀਂ ਲੈਂਦੇ?
ਹਾਂਜੀ। ਨਹੀਂ ਲੈਂਦਾ ਜੀ ਮੈਂ। ਨਾ ਲੈਂਦਾ ਨਹੀਂ।
ਲੈਂਦੇ ਨਹੀਂ ਜੀ। ਤੇ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਜੀ, ਉਦੋਂ ਆਪਦੀ ਸਰਧਾ ਮੁਤਾਬਕ ਕਿੰਨੇ ਮਰਜ਼ੀ?
ਜਿੱਦੇ ਮੈਂ ਮਤਲਬ ਕਿ ਉਹਨੂੰ ਦੇਖੋ ਜੀ, ਮੇਰੇ ਕੋਲ ਤਿੰਨ ਤਜਰਬੇ ਨੇ।
ਹੂੰ।
ਆ ਤਿੰਨ ਚੀਜ਼ਾਂ ਦਿੰਦਾ, ਨਿੰਮ, ਸੰਭਾਲੂ, ਬਣ।
ਠੀਕ ਹੈ ਜੀ।
ਇਹ ਬੰਦੇ ਤੋਂ ਮੈਂ ਜਿਹੜਾ ਆਦੇ ਜ਼ਖਮ ਖਰਾਬ ਨੇ, ਮੈਂ ਟਕੋਰਾ ਕਰਾਉਣਾ।
ਠੀਕ ਹੈ ਜੀ।
ਤਿੰਨ ਤੋਲੇ ਤਾਂ ਮੇਰੇ ਪੱਕੇ ਆ, ਕਿ ਇਹਨੂੰ ਪੰਜ ਵੀ ਕਰਦਾ ਨਾ, ਕਿਸੇ ਨੂੰ 10 ਵੀ ਕਰ ਦੇਣਾ, ਕਿਸੇ ਨੂੰ ਮਹੀਨਾ ਮਹੀਨਾ ਮੈਂ ਕੋਲੇ ਰੱਖਦਾ ਹੁੰਦਾ।
ਠੀਕ ਹੈ ਜੀ।
ਆਹ ਮੁੰਡਾ ਮੈਂ ਇੱਕ ਮਹੀਨਾ ਰੱਖਿਆ ਸੀ।
ਮੈਂ ਮਹੀਨਾ ਰਿਹਾ ਜੀ ਇਹਦੇ ਕੋਲੇ ਜੀ, ਫੇਰ ਮੇਰੀ ਲੱਤ ਜਮਾ
ਠੀਕ
ਹੱਥ ਨੇ ਤੜਕੇ ਦੁਪਹਿਰੇ ਵੀ ਆਉਂਦਾ ਸੀ ਇਹ।
ਰਾਜੀ ਹੋਈ।
ਠੀਕ ਹੈ ਜੀ।
ਇਹਨੂੰ ਇਹ ਤਕਰੀਬਨ ਹੁੰਦੀ ਮੇਰੇ ਕੋਲ ਆਉਂਦੇ ਭੱਜ ਕੇ।
ਠੀਕ ਹੈ ਜੀ।
ਇਹਨੂੰ ਕੋਈ ਗੋਲੀ ਨਹੀਂ ਖਾਣ ਦਿੱਤੀ, ਮੈਂ ਇਹਨੂੰ ਗੋਲੀਆਂ ਆਪਦੇ ਕੋਲੋਂ ਮੈਡੀਕਲ ਲਿਖੀਆਂ ਤੀਆਂ, ਇਹਨੇ ਗੋਲੀਆਂ ਖਾਧੀਆਂ ਸੀ।
ਹੂੰ ਹੂੰ। ਤੇ ਬਾਕੀ ਵੀਰੇ ਆਪਣੇ ਆ ਬਾਈ ਪਿੰਡ ਦੇ ਬਾਈ ਖੜੇ ਨੇਗੇ। ਵੀਰੇ ਆਪਣਾ ਇੱਕ ਮਿੰਟ ਦਿਓ ਜੀ। ਬਾਈ ਕਿਵੇਂ ਬਾਈਆਂ ਕੋਲੇ ਹੈਗਾ ਗੱਲ ਇਲਾਜ ਵਧੀਆ ਬਾਈ ਆ ਭਾਣ ਬਾਈ ਦੱਸੋ।
ਇਹਦੇ ਲਾ ਦੇ, ਇਹਦੇ ਲਾ, ਇਹਦੇ।
ਹਾਂਜੀ, ਪੂਰਾ ਵਧੀਆ ਇਲਾਜ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਥੌਲਿਆਂ ਦਾ ਪੱਕਾ ਇਲਾਜ ਹੈ ਜੀ। ਮੈਂ ਕਰਵਾਇਆ, ਮੇਰੀ ਉਂਗਲ ਬਹੁਤ ਜ਼ਿਆਦਾ ਗਲੀ ਪਈ ਸੀਗੀ ਅਤੇ ਤਿੰਨ ਥੌਲਿਆਂ ਨਾਲ ਠੀਕ ਹੋ ਗਈ ਜੀ।
ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂ ਜੀ, ਗੁਰ ਪੱਕਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ। ਬਾਕੀ ਵੀਰੇ ਤੁਹਾਨੂੰ ਜਿਵੇਂ ਆਪਾਂ ਪਿੰਡ ਦੇ ਖੜੇ ਹੋ ਬਾਈ, ਕਿਵੇਂ ਸੈੱਟ ਆ ਬਾਈ ਜਮਾ ਜੀ?
ਹਾਂਜੀ ਹਾਂ, ਵਧੀਆ ਜੀ, ਸਾਰਾ ਬਿਲਕੁਲ ਸਹੀ ਆ ਜੀ ਕੰਮ ਇਹਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਕੋਈ ਆਪਾਂ ਜਿਵੇਂ ਕਹਿ ਦਈਏ ਨਾ ਕੋਈ ਵੀ ਠੱਗੀ ਫਰੋਡ ਰੁਪਈਏ ਵਾਲਾ ਉਹ ਸਿਸਟਮ ਨਹੀਂ ਹੈਗਾ, ਹਨਾ ਜੀ?
ਨਹੀਂ ਜੀ, ਨਹੀਂ।
ਤੇ ਵੀਰੇ ਤੁਸੀਂ ਨਾ ਇੱਕ ਮਿੰਟ ਤੇ ਆਪਣਾ ਨਾ ਨੰਬਰ ਪਹਿਲਾਂ ਤਾਂ ਉਹ ਦੱਸੋ ਜੀ,
ਨਾ ਜੀ ਨਾ।
ਹਾਂਜੀ, ਨੰਬਰ ਮੇਰਾ 99686
ਬੋਲੋ ਜੀ ਵਿੱਚ। 99686 ਜੀ।
ਹਾਂਜੀ, 78458 ਜੀ, 58 ਜੀ।
ਠੀਕ ਹੈ ਜੀ। 78458 ਜੀ।
ਹਾਂਜੀ,
ਦੁਬਾਰੇ ਬੋਲੋ ਜੀ ਮਾੜਾ ਜਿਹਾ।
99686 78458।
ਠੀਕ ਹੈ ਜੀ। ਤੇ ਇਹ ਆਪਣੇ ਬਾਲੀਆਂ ਜੀ।
ਬਾਲੀਆਂ, ਇੱਕ ਪਿੰਡ ਬਾਲੀਆਂ ਜੀ।
ਠੀਕ ਹੈ। ਇੱਕ ਤੁਸੀਂ ਹੋਰ ਕਹਿੰਦੇ ਸੀਗੇ ਆਪਣਾ ਉਹ ਆਪਣਾ ਜਿਵੇਂ ਡੰਗਰਾਂ ਦਾ ਕੋਈ ਦਵਾਈ।
ਹਾਂਜੀ, ਉਹ ਆਪਣੇ ਪਸ਼ੂ ਪਾਲਣ ਵੀਰਾਂ ਨੂੰ ਬੇਨਤੀ ਕਰਦਾ ਮੈਂ, ਘਰਾਂ ਘਰਾਂ ਵਿੱਚ ਬੈਠੇ ਡੇਅਰੀਆਂ ਵਾਲੇ ਪਸ਼ੂ ਭਰਾਵਾਂ ਨੂੰ, ਜਿਵੇਂ ਕਿਸੇ ਮਾਲ ਦੇ ਜਾਂ ਬਸਰੂ ਦੇ ਗੋਡੇ ਗਿੱਟੇ ਦੇ ਬੌਲਾ ਬਣ ਜਾਂਦਾ, ਉਹਦਾ ਇਲਾਜ ਕੀ ਹੈ?
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਉਹਦਾ ਇਲਾਜ ਇੱਕੋ ਹੀ ਹੈ, ਅੱਧਾ ਪੂਆ ਸਰ੍ਹੋਂ ਦੇ ਤੇਲ ਦਾ, ਅੱਧਾ ਪੂਆ ਜਿਹੜਾ ਤਾਰਪੀਨ ਦਾ ਤੇਲ ਹੁੰਦਾ ਰੰਗ ਵਾਲਾ, ਉਹ ਪੈਂਦਾ ਜੀ, ਉਹਨੂੰ ਮਿਕਸ ਕਰੋ, ਆਥਣ ਤੜਕੇ ਉਹ ਪਸ਼ੂ ਦੇ ਬੌਲੇ 'ਤੇ ਲਾਓ, ਬੌਲਾ ਖਤਮ।
ਠੀਕ ਹੈ ਜੀ। ਹੂੰ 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 ਹੂੰ। ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਦੂਜੀ ਗੱਲ ਜੀ, ਜੇ ਪਸ਼ੂ ਦੇ ਮਤਲਬ ਕਿ ਵਜਨ ਪੈਂਦਾ ਹੋਵੇ, ਇਹਦੇ ਵਿੱਚ ਮੈਂ ਦਿੰਦਾ ਗਾ ਇੱਕ ਪਊਆ ਸਰ੍ਹੋਂ ਦੇ ਤੇਲ ਦਾ, ਇੱਕ ਵਧੀਆ ਰੁੱਗ ਭਰ ਕੇ, ਇੱਕ ਰੁੱਗ ਹੋਰ ਭਰ ਕੇ, ਸੁੱਕਾ ਸੁੱਕਾ ਹੋਵੇ, ਜਾਂ ਨਰਾ ਕੱਚਾ ਸੁੱਕਾ ਖੜਾ ਹੁੰਦਾ ਉਹ ਹੋਵੇ, ਉਹਨੂੰ ਮਿਕਸ ਕਰੋ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ।
ਮਿਕਸ ਕਰਕੇ ਉਹਦੇ ਉੱਤੇ ਅੱਧਾ ਕਿਲੋ ਦਾਣਾ ਪਾ ਦਿਓ, ਬੱਠਲ ਧਰ ਕੇ ਵਜਨ ਪੈਣ ਵਾਲੇ ਪਸ਼ੂ ਨੂੰ ਉਹ ਖਵਾਓ, ਪਸ਼ੂ ਦਾ ਵਜਨ ਖਤਮ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਦੂਸਰਾ, ਜੇ ਮੋਕ ਲੱਗੀ ਹੈ ਪਸ਼ੂ ਨੂੰ, ਉਹ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ।
ਕੱਲਾ ਤੇਲ ਨਾ ਪਾਓ, ਸੁੱਕਾ ਸੁੱਕਾ ਉਹਦੇ 5 ਉਂਗਲ ਪਾਓ ਰੁੱਗ ਭਰ ਕੇ, ਉਹਨੂੰ 5 ਦੇਣੇ ਆ, 5 ਦੇਣੇ ਆ, ਅੱਧਾ ਕਿਲੋ ਦਾਣਾ ਪਾਉਣਾ, ਉਹ ਤੇਲ ਨਹੀਂ ਪਾਉਣਾ।
ਅੱਛਾ ਜੀ। ਠੀਕ ਹੈ। ਓਕੇ ਜੀ। ਠੀਕ ਹੈ ਜੀ।
ਮੋਕ ਵਾਲੇ ਪਸ਼ੂ ਨੂੰ ਦਿਓ, ਮੋਕ ਵੀ ਹੱਥ।
ਠੀਕ ਹੈ ਜੀ। ਤੇ ਇੱਕ ਵੀਰੇ ਆਪਣਾ ਜਿਵੇਂ ਇੱਥੇ ਕਿਸੇ ਨੇ ਆਉਣਾ ਹੋਵੇ ਜੀ, ਕੀ ਨਾਂ ਪੁੱਛ ਕੇ ਲੈ ਕੇ ਆਉਣ ਜਾਂ ਕੀ ਗੱਲਬਾਤ?
ਮੇਰਾ ਨਾਂ ਜੀ ਹਰਬੰਸ ਸਿੰਘ ਹਾਂਸਾ ਕਹਿੰਦੇ ਆ ਪਿੰਡ 'ਚ ਮੈਨੂੰ, ਠੀਕ ਹੈ ਜੀ।
ਠੀਕ ਹੈ ਜੀ। ਓਕੇ ਜੀ।
ਨੇੜੇ ਗੁਰਦੁਆਰਾ ਰਵਿਦਾਸ ਭਗਤ ਜੀ ਵਾਲੀਆਂ, ਨੇੜੇ ਦਰਵਾਜ਼ਾ, ਮਕਾਨ ਨੰਬਰ 31, ਨਾਂ ਮੇਰਾ ਕੱਟੂ ਵਾਲੇ ਅੱਡੇ 'ਤੇ ਚੱਲਦਾ, ਬੱਸ ਸਟੈਂਡ ਊਂ ਕੇ ਪੁੱਛ ਕੇ ਸਾਰੇ ਪਿੰਡ ਦੇ ਕੋਨੇ ਕੋਨੇ 'ਤੇ ਨਾਂ ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹਰਬੰਸ ਸਿੰਘ ਹਾਂਸਾ ਜੀ।
ਆ ਲਵੇ ਲਵੇ ਪਿੰਡਾਂ ਦੇ ਵਿੱਚ ਨਾਂ ਚੱਲਦਾ ਮੇਰਾ, ਦੂਰ ਵਾਲਿਆਂ ਨੂੰ ਪਹੁੰਚਾਉਣਾ ਮੈਂ ਇਹ।
ਤੇ ਠੀਕ ਹੈ। ਇੱਕ ਨਾ ਬਾਈ ਮੰਨ ਚਲੋ ਜਿਵੇਂ ਆਪਾਂ ਕਹਿ ਦਈਏ ਜੀ ਹਨਾ, ਮੈਂ ਬਾਈ ਹੋਰਾਂ ਨੂੰ ਕਿਹਾ ਵੀ ਜਦੋਂ ਵੀ ਤੁਹਾਡੇ ਕੋਲੇ ਕੋਈ ਬਾਈ ਆਉਂਦਾ ਹੈਗਾ ਨਾ ਵੀਰੇ, ਤੁਸੀਂ ਉਹਦਾ ਨਾ ਕਾਪੀ ਦੇ ਉੱਤੇ ਨੰਬਰ ਲਿਖੋ ਹਨਾ ਜੀ, ਤੇ ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਹੋਗੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਬਾਈ ਜਿਵੇਂ ਹੁਣ ਜਦੋਂ ਇਲਾਜ ਹੋ ਜਾਂਦਾ ਬਾਈ, ਨਹੀਂ ਵੀ ਹਨਾ ਅਗਲਾ ਆਉਂਦਾ ਹਨਾ ਉਦੋਂ ਮਗਰੋਂ, ਤੇ ਬਾਈ ਕਹਿੰਦਾ ਮੈਂ ਠੀਕ ਬਹੁਤ ਜਾਣਿਆਂ ਨੂੰ ਕਰਿਆ ਹੈਗਾ।
ਨਹੀਂ
ਤੇ ਬਾਈ ਬਣ ਕੇ ਜਰੂਰ ਬਾਈ ਹੋਰਾਂ ਕੋਲ ਇੱਕ ਨਾ ਅੱਧੀ ਵਾਰੀ ਇੱਕ ਵਾਰੀ ਆ ਕੇ ਜਰੂਰ ਦੇਖੋ ਹਨਾ ਬਾਈ, ਕੋਈ ਰੁਪਈਆ ਨਹੀਂ ਬਾਈ ਲੱਗਦਾ।
ਕੋਈ, ਮੈਂ ਜਦੋਂ ਬੰਦਾ ਰੋਂਦਾ ਆਊਗਾ, ਹੱਸਦਾ ਜਾਊਗਾ।
ਹੂੰ ਹੂੰ ਠੀਕ ਹੈ ਜੀ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਮੇਰੇ ਹੱਥ ਨੇ ਮੇਰੇ ਇਹ ਅੰਤ ਹੈ।
ਠੀਕ ਹੈ ਜੀ।
ਧਰਮ ਦੀ ਜਗ੍ਹਾ ਤੇ ਬੈਠੇ ਆ, ਇੱਧਰ ਵੀ ਬਾਬੇ ਆ, ਚਾਰ ਸੇ ਬਾਬੇ ਬੈਠੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਕਰੋੜਾਪਤੀ ਨਹੀਂ ਬਣਨੇ ਚਾਹੁੰਦੇ, ਆਪਾਂ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਆ।
ਇਹ ਭਲਾ ਕਰਨਾ ਚਾਹੁੰਦੇ ਨੇ ਜੀ। ਤੇ ਬਾਕੀ ਵੀਰ ਬਣ ਕੇ ਜੇ ਵੀਡੀਓ ਵਧੀਆ ਲੱਗੀ ਬਾਈ, ਸ਼ੇਅਰ ਵੀ ਕਰਿਓ ਜੀ। ਤੇ ਬਾਕੀ ਵੀ ਸਾਰਿਆਂ ਦਾ ਬਾਈ ਧੰਨਵਾਦ।
ਧੰਨਵਾਦ।